ਇਹ 6 ਮਾਡਲ ਹੈ ਪਹਿਲਾਂ ਤਾਂ, ਠੀਕ ਹੈ। ਪਹਿਲਾਂ ਇੰਜਨ ਦਿਖਾ ਬਾਈ ਯਾਰ, ਇੰਜਨ ਦਿਖਾ। ਦੇਖ ਬਾਈ, ਬੈਟਰੀ ਜਮਾ ਨਵੀਂ ਪਈ ਹੈ, 02 ਇੰਜਨ ਹੈ, ਪੂਰੀ ਸੋਹਣੀ ਹੈ, 6 ਮਾਡਲ ਹੈ ਗੱਡੀ। ਇਧਰੋਂ ਦਿਖਾਈ ਬਾਈ, ਆ ਦੇਖੋ ਵਿੱਚੋਂ ਬਾਈ, ਪੂਰੀ ਟੌਪ ਦੀ ਪਈ ਹੈ ਬਾਈ, ਠੀਕ ਹੈ। ਦੇਖੋ ਉਧਰ ਖੜਾ ਫਿਰ ਜਾ ਸਾਹਮਣੇ, ਮੈਂ ਕਰਦਾ 3 ਮਿੰਟ। 6 ਮਾਡਲ ਗੱਡੀ ਹੈ ਬਾਈ, ਪੂਰੀ ਘੈਂਟ ਗੱਡੀ ਹੈ ਬਾਈ ਤੇ ਦਿੱਲੀ ਨੰਬਰ ਹੈ। ਪ੍ਰਾਈਸ ਜਮਾ ਠੀਕ ਹੈ ਬਾਈ, ਮੌਕੇ ਤੇ ਬੰਦਾ ਘਟਾ ਲੂਗਾ। ਚੱਕ ਸਾਨੀ ਪੈਂਟ ਟਾਇਰ ਦੇਖ ਲਓ ਬਾਈ, ਜਿਹੜੇ ਪਿਛਲੇ ਟਾਇਰ ਬਾਈ ਜਮਾ ਨਵੇਂ ਪਏ ਆ, ਅਗਲੇ ਟਾਇਰ ਸੀਟ ਦੇ ਆ 20 ਪੈਸੇ ਆ ਬਾਈ, ਅਗਲੇ ਟਾਇਰ ਸੀਟ ਦੇ 20 ਪੈਸੇ ਆ ਬਾਈ। ਪੂਰੀ ਟੌਪ ਦੀ ਗੱਡੀ ਹੈ ਬਾਈ। ਬਾਈ ਤਾਂ ਮੰਗਦਾ ਇਹਦਾ 46,000 ਬਾਈ, ਪਰ ਬਾਈ ਮੌਕੇ ਤੇ ਹਨਾ ਰੇਟ ਇਹਦਾ ਸੈੱਟ ਕਰ ਦੂਗਾ। ਆਹ ਜਿਹੜੀ ਹੈ ਮਾੜਾ ਇੰਨੇ ਵਿੱਚੋਂ ਆਹ ਦੇਖੋ ਬਾਈ, ਇਹ ਸੈੱਟ ਕਰਕੇ ਦਊਗਾ ਤੁਹਾਨੂੰ, ਠੀਕ ਹੈ, ਵਧੀਆ ਗੱਲ ਬਣਾ ਕੇ ਦਊਗਾ। ਤੇ ਦੇਖ ਲਓ, ਠੀਕ ਹੈ। ਆਹ ਲੈ ਸਟਿੱਪਣੀ ਵਿੱਚ ਪਈ ਹੈ ਬਾਈ, ਵਿਦ ਸਟਿੱਪਣੀ ਹੈ ਬਾਈ, ਠੀਕ ਹੈ। ਤੇ ਦੇਖ ਸਕਦੇ ਹੋ ਗੱਡੀ ਪੂਰੀ ਦਿੱਲੀ ਨੰਬਰ ਹੈ ਬਾਈ ਤੇ ਕਾਪੀ ਕਾਗਜ਼ ਹੈਗਾ ਬਾਈ ਇਹਦਾ, ਤੁਹਾਨੂੰ ਪਤਾ ਪਾਸਿੰਗ ਦਾ 6 ਮਾਡਲ ਦੀ ਕਿਹੜੀ ਹੈ। ਤੇ ਵੈਸੇ ਇੱਕ ਗੱਲ ਹੈ ਬਾਈ, 46,000 ਮੰਗਦਾ, 6 ਮਾਡਲ ਹੈ, ਪਰ ਤੁਸੀਂ ਬਾਈ ਮੋੜ ਆ ਜਾਓ ਸੋਨੀ ਕੋਲੇ। ਵੈਸੇ ਤੁਸੀਂ ਪਹਿਲਾਂ ਫੋਨ ਤੇ ਗੱਲ ਕਰ ਸਕਦੇ ਹੋ, ਡਿਸਕ੍ਰਿਪਸ਼ਨ ਤੇ ਮੈਂ ਨੰਬਰ ਦੇ ਦੂੰਗਾ ਬਾਈ। ਤੇ ਤੁਸੀਂ ਦੇਖ ਰਹੇ ਹੋ ਅੰਬੂ ਸਿੰਘ ਸਿੱਧੂ ਚੈਨਲ ਤੇ ਵੀਰੇ ਇੱਕ ਨਾ ਆਪਣਾ ਨਵਾਂ ਚੈਨਲ ਹੈ, ਉਹ ਤੇ ਇਹ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤੇ ਤੁਸੀਂ ਨਾ ਬਾਈ ਇਹ ਚੈਨਲ ਨਾ ਮਾੜਾ ਜਿਹਾ ਸਬਸਕ੍ਰਾਈਬ ਕਰ ਲਿਓ ਬਾਈ। ਤੇ ਆਪਾਂ ਪਹਿਲਾਂ ਇਹ 'ਚ ਡੂਢ ਮਹੀਨਾ ਵੀਡੀਓ ਨਹੀਂ ਪਾਈ, ਉਹ ਮੈਂ ਲਾਈਵ 'ਚ ਵੀ ਦੱਸਿਆ ਸੀ, ਉਹਦੇ ਕਰਕੇ ਨਾ ਆਪਣੇ ਕਈ ਫੋਲੋਵਰ ਘਟ ਗਏ ਸੀ। ਹੁਣ ਦੁਬਾਰਾ ਆ ਜਾਓ ਬਾਈ, ਕਿਉਂਕਿ ਮੈਂ ਦੁਬਾਰਾ ਕੰਮ ਚਲਾ ਲਿਆ, ਮੈਂ ਥੋੜਾ ਬਿਜ਼ੀ ਸੀ। ਤੇ ਆਹ ਗੱਡੀ ਹੈ, ਜੇ ਹੋਰ ਆਈ ਬਾਈ ਕੋਈ ਉਹ ਵੀ ਦੱਸੂਗਾ ਤੁਹਾਨੂੰ। ਫਿਲਹਾਲ ਆਹ ਗੱਡੀ ਤੇ ਬਹੁਤ ਘੈਂਟ ਬਾਈ ਗੱਡੀ ਹੈ। ਤੁਸੀਂ ਇੱਕ ਗੱਲ ਹੈ ਬਾਈ ਯਾਰ, ਤੁਸੀਂ ਜਦੋਂ ਮੋੜ ਆਉਂਗੇ ਹਨਾ, ਆਉਣ ਸਾਰ ਸੋਨੀ ਡੈਂਟਰ ਤੇ ਆ ਜਾਓ, ਉੱਥੇ ਮਸ਼ਹੂਰ ਆ। ਗੱਡੀਆਂ ਹੋਰ ਵੀ ਖੜੀਆਂ ਨੇ, ਫਿਲਹਾਲ ਜਿਹੜੀ ਵਿਕਾਊ ਆਪਾਂ ਦੱਸੀਏ ਮਰੂਤੀ ਉਹਦੀ ਆਪਾਂ ਵੀਡੀਓ ਪਾ ਰਹੇ ਹਾਂ, ਠੀਕ ਹੈ। ਤੇ ਤੁਸੀਂ ਜਿਹੜਾ ਹੈਗਾ ਇਹਦਾ ਨੰਬਰ ਤੇ ਕਾਪੀ ਸਾਰਾ ਕੁਝ ਲੈ ਜਾਓ। 46,000 ਮੰਗਦਾ, ਮੌਕੇ ਤੇ ਬੰਦਾ ਬਾਈ ਘਟਾ ਲੂਗਾ, ਚਾਹੇ 25 ਦੇ 28, ਉਹ ਵੱਖਰੀ ਗੱਲ ਹੈ। ਮੈਂ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਪਾ ਰਿਹਾ ਜਾਂ ਸਕਰੀਨ ਤੇ, ਤੁਸੀਂ ਬਾਈ ਨਾਲ ਗੱਲ ਜ਼ਰੂਰ ਕਰ ਲਓ। ਤੇ ਵੀਡੀਓ ਇਹ ਹੈ, ਅਗਰ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਬਾਈ ਬਣ ਕੇ, ਤੇ ਧੰਨਵਾਦ।